ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ ਭੋਮਾ, ਪ੍ਰਧਾਨ ਸਮਾਜ ਸੁਧਾਰ ਸੰਸਥਾ ਪੰਜਾਬ। ਸਰਦਾਰ ਸੁਰਿੰਦਰ ਸਿੰਘ ਜੀ ਨੰਬਰਦਾਰ ਵਡਾਲਾ, ਕਵੀ ਸਾਹਿਬ ਮੁਹੰਮਦ ਦੇ ਜੱਦੀ ਪਿੰਡ ਤੋਂ ਲੰਬੜਦਾਰ ਸਾਹਿਬ। ਅਸੀਂ ਹੜ੍ਹ ਪੀੜਤ ਜੋ ਸੇਵਾ ਕਰ ਰਹੇ ਹਨ ਸਮਾਜ ਸੇਵੀ, ਵੱਖ-ਵੱਖ ਸੰਸਥਾਵਾਂ ਦੇ ਆਗੂਆਂ ਨੂੰ ਬੇਨਤੀ ਕਰਦੇ ਹਾਂ ਕਿ ਅਜਨਾਲਾ, ਡੇਰਾ ਬਾਬਾ ਨਾਨਕ, ਰਮਦਾਸ, ਕਲਾਨੌਰ ਬਹੁਤ ਵੱਡਾ ਕੁਦਰਤੀ ਜਿਹੜੀ ਆ ਹੜ੍ਹਾਂ ਦੀ ਮਾਰ ਕਰਕੇ ਕਹਿਰ ਹੋਇਆ ਹੈ, ਜਿਹਦੇ ਨਾਲ ਹਜ਼ਾਰਾਂ ਏਕੜ ਕਿਸਾਨਾਂ ਦੀ ਫਸਲ ਜਿਹੜੀ ਆ ਤਬਾਹ ਹੋ ਚੁੱਕੀ ਹੈ ਅਤੇ ਹਜ਼ਾਰਾਂ ਹੀ ਘਰਾਂ ਦੇ ਵਿੱਚ ਪਾਣੀ ਆਉਣ ਕਰਕੇ ਸਾਰੀ ਪ੍ਰਾਪਰਟੀ ਜਿਹੜੀ ਆ ਤਬਾਹ ਹੋ ਗਈ ਹੈ। ਉਹਨਾਂ ਦੀਆਂ ਜੋ ਟਰੈਕਟਰ, ਟਰਾਲੀਆਂ, ਮੋਟਰਸਾਈਕਲ, ਸਾਈਕਲ ਅਤੇ ਜੋ ਵੱਡੀਆਂ ਵੱਡੀਆਂ ਮਹਿੰਗੀਆਂ ਮਹਿੰਗੀਆਂ 35-35 ਕਰੋੜ ਕਰੋੜ ਦੀਆਂ ਗੱਡੀਆਂ ਸੀ, ਉਹ ਵੀ ਪਾਣੀ ਦੇ ਲਪੇਟ 'ਚ ਆਉਣ ਕਰਕੇ ਅਰਬਾਂ ਖਰਬਾਂ ਰੁਪਈਆਂ ਦਾ ਜਿਹੜੀ ਆ ਪਬਲਿਕ ਦਾ ਨੁਕਸਾਨ ਹੋਇਆ ਹੈ। ਸੰਗਤਾਂ ਪਿਛਲੇ ਦਿਨਾਂ ਤੋਂ ਬਹੁਤ ਲੰਮੇ ਸਮੇਂ ਤੋਂ ਜਿਹੜੀ ਆ ਸੇਵਾ ਨਿਭਾ ਰਹੀਆਂ ਹਨ। ਹੁਣ ਸੰਗਤਾਂ ਨੂੰ ਬੇਨਤੀ ਹੈ ਕਿ ਸੁੱਕਾ ਰਾਸ਼ਨ ਬਹੁਤ ਘਰਾਂ ਦੇ ਵਿੱਚ ਪਹੁੰਚ ਚੁੱਕਾ ਹੈ ਅਤੇ ਬੇਜ਼ਬਾਨਾਂ ਦੇ ਲਈ ਚਾਰਾ ਉਹਦੀ ਲੋੜ ਹੈ, ਜਾਂ ਜਿਸ ਤਰ੍ਹਾਂ ਅੱਜ ਡੇਰਾ ਬਾਬਾ ਨਾਨਕ ਸਾਡੇ ਨਾਲ ਪਿਆਰ ਰੱਖਣ ਵਾਲੇ ਸਰਦਾਰ ਇਕਬਾਲ ਸਿੰਘ ਜੀ ਬੰਬੇ ਵਾਲੇ, ਸੰਗਤ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਦੋਂ ਵੀ ਕੋਈ ਗੁਰੂ ਰਾਮਦਾਸ ਮਹਾਰਾਜ ਦਾ, ਗੁਰੂ ਨਾਨਕ ਪਾਤਸ਼ਾਹ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੱਡੇ ਗੁਰਪੁਰਬ ਆਉਂਦੇ ਹਨ ਤੇ ਸਾਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਪਣੇ ਪ੍ਰੇਮੀ ਸੰਗਤਾਂ ਦੇ ਸਹਿਯੋਗ ਦੇ ਨਾਲ ਫੁੱਲਾਂ ਦੀ ਜਿਹੜੀ ਆ ਦੇਸ਼ ਵਿਦੇਸ਼ ਤੋਂ ਸਜਾਵਟ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀ ਕਰਦੇ ਹਨ। ਉਹਨਾਂ ਨੂੰ ਬੇਨਤੀਆਂ ਕੀਤੀਆਂ ਸੀ ਪਿਛਲੀ ਵਾਰੀ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਘਰਾਂ ਦੇ ਵਿੱਚ ਜਾਣ ਲਈ ਕੋਈ ਰਸਤਾ ਨਹੀਂ ਹੈ ਤੇ ਸੰਗਤਾਂ ਦੇ ਕੋਲ ਜਿਹੜੀਆਂ ਕਿਸ਼ਤੀਆਂ ਭੇਜੋ। ਉਹਨਾਂ ਨੇ ਪਿਛਲੇ ਦਿਨੀਂ ਪਰਸੋਂ ਜਿਹੜੀਆਂ ਪੰਜ ਕਿਸ਼ਤੀਆਂ 25 ਲੱਖ ਦੀਆਂ ਜਿਹੜੀਆਂ ਡੇਰੇ ਬਾਬੇ ਨਾਨਕ ਰਮਦਾਸ ਅਜਨਾਲੇ ਭੇਜੀਆਂ ਹਨ ਬਾਈ ਏਅਰ। ਤੇ ਉਹਨਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਤਰਪਾਲਾਂ ਦੀ ਬਹੁਤ ਲੋੜ ਹੈ, ਮੱਛਰਦਾਨੀਆਂ ਦੀ ਬਹੁਤ ਲੋੜ ਹੈ। ਉਹਨਾਂ ਦੇ ਪਿਆਰ ਦੇ ਨਾਲ ਅੱਜ ਅਸੀਂ ਤਰਪਾਲਾਂ 1000 ਦੇ ਕਰੀਬ, 1000 ਦੇ ਕਰੀਬ ਮੱਛਰਦਾਨੀਆਂ ਵੱਖ-ਵੱਖ ਪਿੰਡਾਂ ਦੇ ਵਿੱਚ ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲੇ ਸੇਵਾ ਵਜੋਂ ਜਿਹੜੀ ਆ ਖੜ ਰਹੇ ਹਾਂ। ਤੇ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਜਿਹੜਾ ਦੂਜੇ ਹੁਣ ਬ੍ਰੇਕ ਲਾ ਕੇ ਆਉਣ ਤੇ ਸਿਰਫ ਲੋੜ ਹੈ ਉਹਨਾਂ ਦੀ ਜਿਹੜੀ ਆ ਆਰਥਿਕ ਹਾਲਤ ਜਿਹੜੀ ਆ, ਪੈਲੀਆਂ ਦੇ ਸਮੇਂ ਜਿਹੜੀ ਆ ਬੀਜਾਂ ਦੀ ਲੋੜ ਪੈਣੀ ਹੈ, ਖਾਦਾਂ ਦੀ ਲੋੜ ਪੈਣੀ ਹੈ, ਤੇ ਉਹ ਜਿਹੜੀ ਆ ਉਹਨਾਂ ਦੇ ਅਕਾਊਂਟਾਂ ਦੇ ਵਿੱਚ ਸਿੱਧਾ ਹੀ ਹਰ ਕਿਸਾਨ ਦੇ ਤੇ ਹਰ ਮਕਾਨ ਖਰਾਬ ਹੋਣ ਵਾਲੇ ਦੇ ਘਰ 1-1 ਲੱਖ ਰੁਪਏ ਦੀ ਜਿਹੜੀ ਆ ਉਹਨਾਂ ਦੇ ਅਕਾਊਂਟ ਨੋਟ ਕਰਕੇ ਜਿਹੜੀ ਆ ਸਿੱਧੀ ਸਹਾਇਤਾ ਪਾਈ ਜਾਵੇ। ਉਂਝ ਬਹੁਤ ਸਹਾਇਤਾ ਪਹੁੰਚ ਚੁੱਕੀ ਹੈ। ਪ੍ਰੇਮੀਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਪਿੰਡਾਂ ਦੇ ਪਿੰਡ ਜਿਹੜੇ ਆਪਾਂ ਨੂੰ ਡੋਬਟ ਕਰਨੇ ਚਾਹੀਦੇ ਹਨ, ਤਾਂ ਜੋ ਕਿ ਜਿਹੜੀ ਆ ਲੁੱਟ ਵੀ ਬੜੀ ਹੋ ਰਹੀ ਹੈ। ਕਈਆਂ ਨੇ ਜਿਹੜੀ ਆ ਬਹੁਤ ਹੜ੍ਹ ਵੀ ਨਹੀਂ ਆਏ ਤੇ ਉਹਨਾਂ ਦੇ ਘਰਾਂ ਦੇ ਵਿੱਚ ਸਮਾਨ ਜਾ ਰਿਹਾ ਹੈ। ਸਾਡੇ ਸਿਆਸੀ ਲੀਡਰ ਹੀ ਜਿਹੜੇ ਆ ਸਮਾਨ ਦੀ ਦੁਰਵਰਤੋਂ ਕਰ ਰਹੇ ਹਨ ਆਪਣੀਆਂ ਵੋਟਾਂ ਲੈਣ ਲਈ। ਉਹਨਾਂ ਤੋਂ ਬਚੋ ਅਤੇ ਮੋਦੀ ਸਰਕਾਰ ਨੂੰ ਜਿਹੜੀ ਆ ਸਾਰੇ ਹੀ ਸਿੰਘ ਸਾਹਿਬ ਨੇ ਅਰਦਾਸ ਦੇ ਵਿੱਚ ਵੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਭਾਰਤ ਦਾ ਰਾਜਾ ਜੇ ਆਪਣੀ ਪਰਜਾ ਦੀ ਰਾਖੀ ਨਾ ਕਰੇ ਤੇ ਉਹਨੂੰ ਮਰ ਜਾਣਾ ਚਾਹੀਦਾ ਹੈ। ਤੇ ਇਸ ਟਾਈਮ ਮੋਦੀ ਜਿਹੜਾ ਸਮਝ ਲਓ ਮਰ ਹੀ ਚੁੱਕਾ ਹੈ ਕਿ ਜਿਹੜਾ ਪੰਜਾਬ ਦੇ ਲਈ ਜਿਹੜੀ ਆ ਆਵਾਜ਼ ਨਹੀਂ ਚੁੱਕੀ। ਜੇ ਪੰਜਾਬ ਦੇ ਵਿੱਚ ਜਾਂ ਬਾਹਰ ਦੀਆਂ ਸਟੇਟਾਂ 'ਚ ਕੋਈ ਭੁਚਾਲ ਆ ਜੇ, ਤੂਫਾਨ ਆ ਜੇ, ਕੁਦਰਤੀ ਆਫਤ ਆ ਜੇ, ਤੇ ਸਿੱਖ ਕੌਮ ਜਿਹੜੀ ਆ ਬਾਹਰ ਵੱਡੇ ਪੱਧਰ ਤੇ ਕਰੋਨਾ ਲੈਵਲ ਤੇ ਵੀ ਲੱਖਾਂ ਸੰਗਤਾਂ ਜਿਹੜੀਆਂ ਦੂਜੇ ਧਰਮਾਂ ਦੀਆਂ ਬਚਾਈਆਂ। ਤੇ ਅੱਜ ਪੰਜਾਬ ਦੇ ਵਿੱਚ ਲੋੜ ਹੈ ਤੇ ਜਿਹੜਾ ਰਾਜਾ ਆਪਣੇ ਵੱਲੋਂ ਮੋਦੀ ਖਵਾ ਰਿਹਾ, ਉਹ ਇੱਕ ਜੀਭ ਨਹੀਂ ਖੁੱਲੀ। ਇਸ ਕਰਕੇ ਸੰਗਤਾਂ ਨੂੰ ਬੇਨਤੀ ਹੈ ਕਿ ਹੜ੍ਹ ਪੀੜਤ ਦੀ ਸੇਵਾ ਲਈ ਜਿਹੜੀ ਆ ਹੁਣ ਆਪਣੀ ਬ੍ਰੇਕ ਲਾ ਕੇ ਲੰਮਾ ਸਮਾਂ ਇਹ ਲੜਾਈ ਚੱਲਣੀ ਹੈ ਤੇ ਉਹਨਾਂ ਦੀ ਬਾਂਹ ਫੜੀਏ, ਸਿੱਧੇ ਅਕਾਊਂਟਾਂ ਦੇ ਵਿੱਚ ਪੈਸੇ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।